ਹਾਂਜੀ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਲੈ ਕੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਪ੍ਰੀਖਿਆਵਾਂ ਦੌਰਾਨ ਪੇਪਰ ਲੀਕ ਹੋਣ ਤੇ ਪ੍ਰੀਖਿਆਰਥੀ ਦੀ ਥਾਂ ਹੋਰ ਵਿਅਕਤੀ ਵੱਲੋਂ ਪ੍ਰੀਖਿਆ ਦੇਣ ਵਰਗੀਆਂ ਘਟਨਾਵਾਂ ਰੋਕਣ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਤਕਨੀਕ ਦਾ ਸਹਾਰਾ ਲੈਣ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਅਕਾਦਮਿਕ ਸਾਲ 2023-24 ਦੀਆਂ ਸਾਲਾਨਾ ਪ੍ਰੀਖਿਆਵਾਂ ਦੌਰਾਨ ਇਸੇ ਤਕਨੀਕ ਦਾ ਇਸਤੇਮਾਲ ਕਰਨ ਜਾ ਰਿਹਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਪ੍ਰੀਖਿਆਵਾਂ ਦੌਰਾਨ ਪੇਪਰ ਲੀਕ ਤੇ ਅਸਲ ਪ੍ਰੀਖਿਆਰਥੀ ਦੀ ਥਾਂ ਹੋਰ ਵਿਅਕਤੀ ਵੱਲੋਂ ਦਿੱਤੇ ਜਾਣ ਵਰਗੀਆਂ ਘਟਨਾਵਾਂ ਰੋਕਣ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਸੂਚਨਾ ਤਕਨੀਕ ਦਾ ਸਹਾਰਾ ਲੈਣ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਅਕਾਦਮਿਕ ਸਾਲ 2023-24 ਦੀਆਂ ਸਾਲਾਨਾ ਪ੍ਰੀਖਿਆਵਾਂ ਦੌਰਾਨ ਇਸੇ ਤਕਨੀਕ ਦਾ ਇਸਤੇਮਾਲ ਕਰਨ ਜਾ ਰਿਹਾ ਹੈ। ਬੀਤੇ ਕਈ ਸਾਲਾਂ ਤੋਂ ਪ੍ਰਸ਼ਨ ਪੱਤਰ ਲੀਕ ਹੋਣ, ਅਸਲ ਪ੍ਰੀਖਿਆਰਥੀ ਦੀ ਥਾਂ ਹੋਰ ਵਿਅਕਤੀ ਵੱਲੋਂ ਪ੍ਰੀਖਿਆ 'ਚ ਬੈਠਣ ਦੀਆਂ ਘਟਨਾਵਾਂ ਕਾਰਨ ਬੋਰਡ ਦੀ ਬਦਨਾਮੀ ਹੋ ਰਹੀ ਹੈ। ਇਹਨਾਂ ਘਟਨਾਵਾਂ ਨੂੰ ਰੋਕਣ ਲਈ ਬੋਰਡ ਨੇ ਇਸ ਸਾਲ ਫਰਵਰੀ ਤੇ ਮਾਰਚ 'ਚ ਹੋਣ ਵਾਲੇ 5ਵੀਂ, 8ਵੀਂ, 10ਵੀਂ ਤੇ 12ਵੀਂ ਜਮਾਤ ਦੇ ਇਮਤਿਹਾਨਾਂ ਲਈ ਇੱਕ ਮੋਬਾਈਲ ਫੋਨ ਐਪ ਵਿਕਸਿਤ ਕਰਵਾਇਆ। ਇਸ ਐਪ ਰਾਹੀਂ ਨਾ ਸਿਰਫ ਵਿਦਿਆਰਥੀਆਂ ਦੀ ਸ਼ਨਾਖਤ ਹੋ ਸਕੇਗੀ, ਬਲਕਿ ਬੈਂਕ ਤੋਂ ਪ੍ਰੀਖਿਆ ਕੇਂਦਰ ਤੱਕ ਪ੍ਰਸ਼ਨ ਪੱਤਰ ਲੈ ਕੇ ਜਾਣ ਵਾਲੇ ਮੁਲਾਜ਼ਮ ਦੀ ਵੀ ਜਾਂਚ ਹੋਵੇਗੀ। ਐਪ ਰਾਹੀਂ ਤਸਦੀਕ ਹੋਵੇਗਾ ਵਿਦਿਆਰਥੀ ਦਾ ਵੇਰਵਾ। ਇਸ ਐਪ ਰਾਹੀਂ ਬੋਰਡ ਹਰੇਕ ਪ੍ਰੀਖਿਆਰਥੀ ਦੀ ਪਛਾਣ, ਉਸਦੇ ਸਕੂਲ ਦਾ ਵੇਰਵਾ ਤਸਵੀਰ ਸਮੇਤ ਐਪ 'ਚ ਅਪਲੋਡ ਕਰੇਗਾ। ਇਸ ਤੇ ਹਰੇਕ ਵਿਦਿਆਰਥੀ ਦਾ QR code ਬਣੇਗਾ। ਇਹੀ ਕੋਡ ਪ੍ਰੀਖਿਆ ਦੇ ਰੋਲ ਨੰਬਰ ਤੇ ਵੀ ਛਾਪਿਆ ਜਾਵੇਗਾ, ਜਿਸ ਦਾ ਲਿੰਕ ਸਿੱਖਿਆ ਬੋਰਡ ਦੇ ਸਰਵਰ ਨਾਲ ਜੁੜਿਆ ਹੋਵੇਗਾ। ਪ੍ਰੀਖਿਆ ਦੌਰਾਨ ਸੁਪਰਡੈਂਟ ਜਾਂ ਸੰਬੰਧਿਤ ਅਧਿਕਾਰੀ ਮੋਬਾਈਲ ਐਪ ਜ਼ਰੀਏ ਰੋਲ ਨੰਬਰ ਸਲਿੱਪ ਤੇ ਛਪਿਆ QR code scan ਕਰਕੇ ਵਿਦਿਆਰਥੀ ਦੀ ਤਸਵੀਰ, ਹਸਤਾਖਰ ਤੇ ਹੋਰ ਵੇਰਵੇ ਦੀ ਤਸਦੀਕ ਕਰੇਗਾ, ਜਿਹੜੇ ਉਸਨੇ ਪ੍ਰੀਖਿਆ ਫਾਰਮ ਦੇ ਵਿੱਚ ਦਿੱਤੇ ਸਨ। ਬੋਰਡ ਦੇ ਸੂਤਰਾਂ ਮੁਤਾਬਕ ਹਰੇਕ ਪ੍ਰੀਖਿਆ ਕੇਂਦਰ ਦੇ ਵਿੱਚ ਤਾਇਨਾਤ ਅਮਲੇ ਕੋਲ ਆਪਣੇ ਹੀ ਕੇਂਦਰ ਦੇ ਪ੍ਰੀਖਿਆਰਥੀਆਂ ਦੇ ਵੇਰਵੇ ਚੈੱਕ ਕਰਨ ਦੀ ਸਮਰੱਥਾ ਹੋਵੇਗੀ। ਇਸ ਨਾਲ ਅਸਲ ਪ੍ਰੀਖਿਆਰਥੀ ਦੀ ਥਾਂ ਕੋਈ ਹੋਰ ਸ਼ਖਸ ਪ੍ਰੀਖਿਆ ਨਹੀਂ ਦੇ ਸਕੇਗਾ। ਇਹ ਨਹੀਂ, ਬੋਰਡ ਨੂੰ ਇਹ ਵੀ ਪਤਾ ਹੋਵੇਗਾ ਕਿ ਕਿਸ ਵਿਦਿਆਰਥੀ ਨੂੰ ਕਿੰਨਾ ਨੰਬਰ ਉੱਤਰੀ ਪੱਤਰ ਪ੍ਰਾਪਤ ਹੋਈ ਹੈ। ਇਹੀ ਨਹੀਂ, ਬੋਰਡ ਨੂੰ ਇਹ ਵੀ ਪਤਾ ਹੋਵੇਗਾ ਕਿ ਕਿਸ ਵਿਦਿਆਰਥੀ ਨੂੰ ਕਿੰਨਾ ਨੰਬਰ ਉੱਤਰ ਪੱਤਰੀ ਪ੍ਰਾਪਤ ਹੋਈ ਹੈ। ਇਸ ਦੇ ਨਾਲ ਹੀ ਸਾਫਟਵੇਅਰ ਰਾਹੀਂ ਇਹ ਵੀ ਪਤਾ ਲੱਗ ਜਾਵੇਗਾ ਕਿ ਕਿਸ ਪ੍ਰੀਖਿਆ ਕੇਂਦਰ ਤੇ ਕਿੰਨੇ ਤੇ ਕਿਸ ਵਿਸ਼ੇ ਦੇ ਕਿੰਨੇ ਪ੍ਰੀਖਿਆਰਥੀ ਮੌਜੂਦ ਰਹੇ। ਪਹਿਲਾਂ ਇਹ ਦੇਰੀ ਨਾਲ ਪਤਾ ਲੱਗਦਾ ਸੀ, ਕਿਸ ਕਾਰਨ ਨਤੀਜੇ 'ਚ ਦੇਰੀ ਹੁੰਦੀ ਸੀ। ਪ੍ਰਸ਼ਨ ਪੱਤਰ ਤੇ ਵੀ ਰਹੇਗੀ ਨਜ਼ਰ। ਸਭ ਤੋਂ ਅਹਿਮ ਬਦਲਾਅ ਪ੍ਰਸ਼ਨ ਪੱਤਰਾਂ ਦੀ ਛਪਣ, ਇਹਨਾਂ ਦੀ ਪੈਕੇਜਿੰਗ ਲੈ ਕੇ ਪ੍ਰੀਖਿਆ ਕੇਂਦਰਾਂ ਤੱਕ ਇਹਨਾਂ ਨੂੰ ਪਹੁੰਚਾਉਣ ਦੀ ਪ੍ਰਕਿਰਿਆ ਦੇ ਵਿੱਚ ਕੀਤਾ ਗਿਆ ਹੈ। ਪ੍ਰਸ਼ਨ ਪੱਤਰ ਵੀ ਇਸੇ ਐਪ ਦੀ ਮਦਦ ਨਾਲ ਹੈਂਡਲ ਕੀਤੇ ਜਾਣਗੇ। ਇਸ ਐਪ ਜ਼ਰੀਏ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਸਿਰਫ ਉਹੀ ਵਿਅਕਤੀ ਪ੍ਰਸ਼ਨ ਪੱਤਰ ਬੈਂਕ ਤੋਂ ਲੈ ਕੇ ਪ੍ਰੀਖਿਆ ਕੇਂਦਰ ਤੱਕ ਜਾਵੇ ਜਿਸ ਦੀ ਡਿਊਟੀ ਲਗਾਈ ਗਈ ਹੈ, ਜਦਕਿ ਇਸ ਤੋਂ ਪਹਿਲਾਂ ਕੋਈ ਵੀ ਮੁਲਾਜ਼ਮ ਪ੍ਰਸ਼ਨ ਪੱਤਰ ਲੈਣ ਚਲਾ ਜਾਂਦਾ ਸੀ। ਇਸ ਤੋਂ ਇਲਾਵਾ ਪ੍ਰਸ਼ਨ ਪੱਤਰ ਜਿੰਨੇ ਵੀ ਹੱਥਾਂ 'ਚੋਂ ਗੁਜ਼ਰਨਗੇ, ਉਹਨਾਂ ਸਾਰਿਆਂ ਦੀ ਤਸਵੀਰ ਤੇ ਹੋਰ ਵੇਰਵੇ ਸਕੈਨ ਕੀਤੇ ਜਾਣਗੇ। ਇਸ ਨਾਲ ਅਣਗਹਿਲੀ ਹੋਣ ਤੇ ਸੰਬੰਧਿਤ ਵਿਅਕਤੀ ਖਿਲਾਫ ਕਾਰਵਾਈ ਹੋ ਸਕੇਗੀ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪ੍ਰੀਖਿਆਰਥੀਆਂ ਦੀ ਭਲਾਈ ਦੇ ਲਈ ਅਸੀਂ ਵੱਡੇ ਕੰਮ ਕਰਾਂਗੇ। ਜਲਦ ਹੀ ਸਾਫਟਵੇਅਰ ਦੀ ਟ੍ਰੇਨਿੰਗ ਲਈ ਸਟਾਫ ਨੂੰ ਇਕੱਤਰ ਕੀਤਾ ਜਾਵੇਗਾ। ਸੋ ਇਹ ਸੀ ਸਾਡੀ ਅੱਜ ਦੀ ਵੱਡੀ ਅਪਡੇਟ, ਜਿਹੜੀ ਕਿ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਖਬਰ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।